Punjab ਦਸਤਾਵੇਜ਼ ਦੇ ਦਰਸ਼ਕਾਂ ਲਈ ਮੈਂ ਰਜਿੰਦਰ ਸਿੰਘ ਤੱਗੜ ਲੈ ਕੇ ਹਾਜ਼ਰ ਹਾਂ ਏਜੰਡਾ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਹੈ। ਇਸ ਖਬਰ ਦੇ ਵਿੱਚ ਤੁਹਾਨੂੰ ਅਸੀਂ ਕਹਾਣੀ ਸੁਣਾਉਣੀ ਹੈ ਖੋਖੇਵਾਲ ਫਿਲੌਰ ਜ਼ਿਲ੍ਹਾ ਜਲੰਧਰ ਦੀ ਐਗਰੀਕਲਚਰ ਮਲਟੀਪਰਪਸ ਕੋਆਪਰੇਟਿਵ ਸੁਸਾਇਟੀ ਦੀ। ਇਸ ਸੁਸਾਇਟੀ ਦੇ ਵਿੱਚ ਇੱਕ ਗਬਨ ਹੋਇਆ, ਜਿਸ ਸੰਬੰਧੀ ਇਸ ਕਮੇਟੀ ਦੀ ਐਗਜ਼ੈਕਟਿਵ ਕਮੇਟੀ, ਇਸ ਸੁਸਾਇਟੀ ਦੀ ਐਗਜ਼ੈਕਟਿਵ ਕਮੇਟੀ ਨੇ ਸਾਡੇ ਨਾਲ ਮੋਹਾਲੀ ਦੇ ਵਿੱਚ ਸੰਪਰਕ ਕੀਤਾ। ਉਹਨਾਂ ਨਾਲ ਗੱਲਬਾਤ ਜੋ ਹੋਈ, ਉਹਨਾਂ ਨਾਲ ਜੋ ਅਸੀਂ ਮੁਜ਼ਾਕਰਾਤ ਕੀਤੇ, ਉਹਦਾ ਤੁਹਾਨੂੰ ਵੇਰਵਾ ਵੇਰਵੇ ਅੱਗੇ ਮਿਲਣਗੇ। ਪਰ ਇਸ ਤੋਂ ਪਹਿਲਾਂ ਤੁਹਾਨੂੰ ਦੱਸਦੇ ਚੱਲੀਏ ਕਿ ਕਮੇਟੀ ਦੇ ਮੈਂਬਰਾਂ ਨਾਲ ਗੱਲਬਾਤ ਕਰਨ ਤੋਂ ਬਾਅਦ ਅਸੀਂ ਪੰਜਾਬ ਸਰਕਾਰ ਦਾ ਪੱਖ ਜਾਣਨ ਲਈ ਸੰਪਰਕ ਪੰਜਾਬ ਸਰਕਾਰ ਨੂੰ ਕੀਤਾ। ਅਸੀਂ ਰਜਿਸਟਰਾਰ ਆਫ ਕੋਆਪਰੇਟਿਵ ਸੁਸਾਇਟੀਜ਼ ਨਾਲ ਗੱਲਬਾਤ ਕੀਤੀ, ਅਸੀਂ district deputy registrar cooperative societies ਨਾਲ ਗੱਲਬਾਤ ਕੀਤੀ, ਫਿਰ ਏ ਆਰ ਨਾਲ ਗੱਲਬਾਤ ਕੀਤੀ। ਉਹਨਾਂ ਦਾ ਪੱਖ ਜਾਣਨ ਤੋਂ ਬਾਅਦ ਜੋ ਅਸੀਂ ਤੁਹਾਨੂੰ ਹੁਣ ਦੱਸਣਾ ਚਾਹੁੰਦੇ ਹਾਂ ਉਹ ਇਹ ਆ ਕਿ ਇਸ ਸੁਸਾਇਟੀ ਦੇ ਵਿੱਚ ਜਿਹੜਾ ਗਬਨ ਹੋਇਆ, ਕਰਨ ਵਾਲਾ ਬੰਦਾ ਜੋ ਹੈ ਉਹ ਮਨਪ੍ਰੀਤ ਕੁਮਾਰ ਹੈ, ਉਹਨੂੰ ਮੁਅੱਤਲ ਕਰ ਦਿੱਤਾ ਗਿਆ। ਜੋ ਸਾਨੂੰ ਡਿਪਟੀ ਰਜਿਸਟਰਾਰ ਕੋਆਪਰੇਟਿਵ ਸੁਸਾਇਟੀਜ਼ ਸਰਦਾਰ ਸੰਗਰਾਮ ਸਿੰਘ ਸੰਧੂ ਨੇ ਦੱਸਿਆ, ਉਸ ਮੁਤਾਬਕ ਉਸ ਦੀ ਜਾਇਦਾਦ ਇਸ ਸਭਾ ਦੇ ਨਾਲ ਅਟੈਚ ਕਰ ਦਿੱਤੀ ਗਈ ਹੈ। ਉਸ ਦੇ ਸਿਰ ਗਬਨ ਨਿਕਲਿਆ ਇੱਕ ਕਰੋੜ ਤੇ ਨੌਂ ਲੱਖ ਰੁਪਏ ਦਾ, ਔਰ ਸਹਿਕਾਰਤਾ ਵਿਭਾਗ ਨੇ ਇਹ ਸਾਰੀ ਰਿਪੋਰਟ ਬਣਾ ਕੇ ਮਿਸਲ ਤਿਆਰ ਕਰਕੇ ਡੀਐਸਪੀ ਫਿਲੌਰ ਨੂੰ ਭੇਜ ਦਿੱਤੀ ਹੈ ਤੇ ਏਆਰ ਅੰਜੂ ਬਾਲਾ ਇਸ ਸੰਬੰਧ ਦੇ ਵਿੱਚ ਡੀਐਸਪੀ ਨੂੰ ਦੋ ਵਾਰ ਮਿਲ ਚੁੱਕੀ ਹੈ, ਪਰ ਡੀਐਸਪੀ ਨੇ ਹੁਣ ਤੱਕ ਪਰਚਾ ਦਰਜ ਨਹੀਂ ਕੀਤਾ। ਡੀਆਰ ਨੇ ਖੁਦ ਸਾਨੂੰ ਦੱਸਿਆ ਕਿ ਟੈਲੀਫੋਨ ਤੇ ਉਹ ਵੀ ਡੀਐਸਪੀ ਨਾਲ ਗੱਲ ਕਰ ਚੁੱਕੇ ਹੈ। ਦੂਜੇ ਪਾਸੇ ਡੀਐਸਪੀ ਨੇ ਇਹ ਦਾਅਵਾ ਕੀਤਾ ਹੈ ਕਿ ਮੈਨੂੰ ਮਹਿਕਮਾ ਜੀ ਰਿਕਾਰਡ ਨਹੀਂ ਦਿੰਦਾ, ਜੋ ਸਾਨੂੰ ਇਸ ਸੁਸਾਇਟੀ ਦੀ ਐਗਜ਼ੈਕਟਿਵ ਕਮੇਟੀ ਦੇ ਮੈਂਬਰਾਂ ਨੇ ਦੱਸਿਆ, ਪ੍ਰਧਾਨ ਸੰਤੋਖ ਸਿੰਘ ਨੇ ਦੱਸਿਆ। ਉਹ ਤੁਸੀਂ ਅੱਗੇ ਸੁਣੋਗੇ ਸਾਰੀ ਗੱਲਬਾਤ। ਸੋ ਇੱਥੋਂ ਨਿਰੀਖਣ ਇਹ ਨਿਕਲਦਾ, ਯਾਨੀ ਕਿ ਨਿਚੋੜ ਇਹ ਨਿਕਲਦਾ ਕਿ ਸੁਸਾਇਟੀ ਦੀ ਐਗਜ਼ੈਕਟਿਵ ਦੀ ਕੋਸ਼ਿਸ਼ ਤੋਂ ਬਾਅਦ, ਐਮ ਐਲ ਏ ਇੰਦਰਜੀਤ ਕੌਰ ਮਾਨ ਦੀ ਕੋਸ਼ਿਸ਼ ਤੋਂ ਬਾਅਦ ਮਹਿਕਮਾ ਹਰਕਤ 'ਚ ਆਇਆ ਤੇ ਜੋ ਵਹਿਮ ਭਰਮ ਜਾਂ ਜਿਸ ਕਿਸਮ ਦੇ ਸ਼ੰਕੇ ਮਹਿਕਮੇ ਬਾਰੇ ਖੜੇ ਕੀਤੇ ਗਏ ਉਹ ਠੀਕ ਨਹੀਂ। ਮਹਿਕਮਾ ਕੰਮ ਕਰ ਰਿਹਾ ਹੈ, ਭਾਵੇਂ ਮਹਿਕਮੇ ਤੇ ਇਲਜ਼ਾਮ ਇਸ ਸੁਸਾਇਟੀ ਦੇ ਐਗਜ਼ੈਕਟਿਵ ਕਮੇਟੀ ਨੇ ਲਾਏ ਹੈ। ਤੁਸੀਂ ਅੱਗੇ ਵੇਖੋਗੇ। ਇੱਥੇ ਬਸ ਮੈਂ ਇਹ ਦੱਸਣਾ ਚਾਹੁੰਦਾ, ਫਿਰ ਤੁਹਾਨੂੰ ਖਬਰ ਪੂਰੀ ਵਿਖਾਉਂਦੇ ਆ ਜਿਹੜੀ ਅਸੀਂ ਇਸ ਸੁਸਾਇਟੀ ਦੇ ਮੈਂਬਰਾਂ ਨਾਲ ਗੱਲਬਾਤ ਕੀਤੀ ਆ, ਕਿ ਸਹਿਕਾਰਤਾ ਵਿਭਾਗ ਨੇ ਰਿਸਪੌਂਡ ਕੀਤਾ, ਉਹ ਢੁਕਵੀਂ ਕਾਰਵਾਈ ਕਰ ਰਿਹਾ ਔਰ ਉਹਨਾਂ ਨੇ ਕਿਹਾ ਮਹਿਕਮੇ ਨੇ ਕਿ ਸਕੱਤਰ ਨੂੰ ਨਿਯੁਕਤ ਕਰਨਾ, ਕੱਢਣਾ, ਰੱਖਣਾ ਇਹ ਸੁਸਾਇਟੀ ਦੇ ਇਖਤਿਆਰ ਹੁੰਦਾ ਹੈ, ਉਹ ਪੰਜਾਬ ਸਰਕਾਰ ਦਾ ਮੁਲਾਜ਼ਮ ਨਹੀਂ ਹੁੰਦਾ ਤੇ ਉਹ ਹੁਣ ਸਸਪੈਂਡ ਕੀਤਾ ਜਾ ਚੁੱਕਿਆ ਹੈ। ਸੁਸਾਇਟੀ ਦੀ ਐਗਜ਼ੈਕਟਿਵ ਨੂੰ ਆਪਣੇ ਹਕੂਕ ਦਾ ਗਿਆਨ ਹੋਣਾ ਚਾਹੀਦਾ ਕਿ they are the masters of the society. ਮਹਿਕਮਾ ਉਹਦੇ ਵਿੱਚ ਬਹੁਤਾ ਕੁਝ ਨਹੀਂ ਕਰ ਸਕਦਾ, ਜੇ ਚਾਹੁਣ ਜਿਸ ਜਿਸ ਮਰਜ਼ੀ ਸਕੱਤਰ ਨੂੰ ਬਦਲ ਦੇਣ, ਜਦੋਂ ਮਰਜ਼ੀ ਉਹਨੂੰ ਸਸਪੈਂਡ ਕਰ ਦੇਣ। ਸੋ ਆਹ ਹੁਣ ਆਪਾਂ ਇਹ ਵੇਖਦੇ ਹਾਂ ਜੀ ਖਬਰ, ਜਿਸ ਦਾ ਮੈਂ ਇਹ ਕਹਿਣਾ ਚਾਹੁੰਦਾ ਕਿ ਜਦੋਂ ਇਹ ਮੈਂ ਰਿਕਾਰਡਿੰਗ ਕੀਤੀ ਖਬਰ ਦੀ, ਉਦੋਂ ਪੰਜਾਬ ਸਰਕਾਰ ਦਾ ਪੱਖ ਸਾਡੇ ਕੋਲ ਨਹੀਂ ਸੀ ਪਹੁੰਚਿਆ। ਇਹ ਮਹਿਕਮਾ ਮੁੱਖ ਮੰਤਰੀ bhagwant mann ਦੇ ਕੋਲ ਹੈ ਤੇ ਅਸੀਂ ਅੱਗੇ ਜੋ ਕੁਝ ਕਿਹਾ ਇੰਟਰਵਿਊ ਦੇ ਵਿੱਚ ਉਹ ਤੁਹਾਡੇ ਸਾਹਮਣੇ ਆਏਗਾ। ਅਸੀਂ ਤਾਂ ਮੁੱਖ ਮੰਤਰੀ bhagwant mann ਨੂੰ ਵੀ ਇਹ ਗੁਜ਼ਾਰਿਸ਼ ਕੀਤੀ ਆ ਕਿ ਤੇਰੇ ਮਹਿਕਮੇ 'ਚ ਹੇਠਾਂ ਜਿਹੜੇ ਅਫਸਰ ਜਿਸ ਤਰ੍ਹਾਂ ਦੇ ਢੰਗ ਤਰੀਕੇ ਵਰਤ ਰਹੇ ਆ, ਠੱਗੀਆਂ ਮਾਰ ਰਹੇ ਆ, ਉਹਦੇ ਬਾਰੇ ਮੁੱਖ ਮੰਤਰੀ ਨੂੰ ਸੁਚੇਤ ਹੋਣਾ ਚਾਹੀਦਾ। ਆਓ ਤੁਸੀਂ ਇਹ ਖਬਰ ਵੇਖੋ। ਜਲੰਧਰ ਜ਼ਿਲ੍ਹੇ ਦੇ ਪਿੰਡ ਖੋਖੇਵਾਲ ਦੇ ਕਿਸਾਨ ਸਾਡੇ ਕੋਲ ਅੱਜ ਮੋਹਾਲੀ ਪਹੁੰਚੇ ਆ। ਉਹਨਾਂ ਨੇ ਕਿਹਾ ਸਾਡਾ ਦੁੱਖ ਦਰਦ ਸੁਣੋ ਤੇ ਪੰਜਾਬ ਸਰਕਾਰ ਤੱਕ ਪਹੁੰਚਾਓ। ਇਹ ਸਾਰੇ ਲੋਕ ਹੈਗੇ ਨੇ ਜਿਹੜੀ Khokhewal multipurpose cooperative society limited, ਇਹ ਉਹ ਸੁਸਾਇਟੀ ਹੈ ਜਿਹਦੇ ਵਿੱਚ ਸੱਤ ਪਿੰਡਾਂ ਦੇ ਲੋਕ ਮੈਂਬਰ ਨੇ, ਛੇ ਸੱਤ ਸੌ ਮੈਂਬਰ ਆ। ਇਹਦਾ ਕੰਮ ਇਹ ਆ ਕਿ ਕਿਸਾਨਾਂ ਨੂੰ ਫਰਟੀਲਾਈਜ਼ਰ, ਸਪਰੇਅ ਜਾਂ ਇੰਪਲੀਮੈਂਟਸ ਉਹ ਮੁਹੱਈਆ ਕਰਾਉਣੇ, ਤਾਂ ਫਿਰ ਪੈਸੇ ਬਾਅਦ ਚ ਲੈਣੇ ਆ, ਉਧਾਰ ਦੇ ਦਿਓ, ਪੈਸੇ ਬਾਅਦ 'ਚ, ਸਰਕਾਰ ਦੀ ਫੈਸਿਲਿਟੀ ਆ। ਤੇ ਇਹ ਸੁਸਾਇਟੀ ਕੋਲ ਜਿਹੜੇ ਲੋਕ ਹੈ ਆਪਣੇ ਪੈਸੇ ਵੀ ਜਮ੍ਹਾਂ ਕਰਾ ਸਕਦੇ ਆ। ਇਹ ਸੁਸਾਇਟੀ ਅੱਗੇ ਲੋਨ ਵਿਆਜ ਤੇ ਦੇ ਵੀ ਸਕਦੀ ਹੈ।
ਤੇ ਸਾਰੇ ਕਾਸੇ ਦਾ ਜਿਹੜਾ ਇੰਤਜ਼ਾਮ ਆ ਉਹ ਕਰਦਾ ਸਹਿਕਾਰਤਾ ਮਹਿਕਮਾ, ਜਿਹਦੇ ਮੁੱਖ ਮੰਤਰੀ ਖੁਦ ਮੰਤਰੀ ਨੇ, ਭਗਵੰਤ ਮਾਨ ਦਾ ਇਹ ਮਹਿਕਮਾ, ਔਰ ਉਹਦੇ ਥੱਲੇ ਸਾਰੇ ਅਫਸਰ ਨੇ। ਔਰ ਇਹ ਕਹਾਣੀ ਤੁਹਾਨੂੰ ਸੁਣਾਉਣ ਲੱਗੇ ਆ ਉਹਨਾਂ ਠੱਗ ਅਫਸਰਾਂ ਦੀ, ਜਿਹੜੇ ਮੁੱਖ ਮੰਤਰੀ ਦੇ ਮਹਿਕਮੇ 'ਚ ਗੜਬੜੀਆਂ ਕਰਕੇ ਮੁੱਖ ਮੰਤਰੀ ਦੀ ਬਦਨਾਮੀ ਕਰਾਈ ਜਾਂਦੇ ਆ। ਭਾਵੇਂ ਉਹਨੂੰ ਵਿਚਾਰੇ ਨੂੰ ਪਤਾ ਹੀ ਨਹੀਂ ਵੀ ਹੇਠਾਂ ਕੀ ਕੜੀ ਘੋਲੀ ਜਾਂਦੇ ਹੈ ਲੋਕ। ਇਹ ਸੁਸਾਇਟੀ ਦੇ ਵਿੱਚ ਠੱਗੀ ਹੋ ਗਈ ਜੀ ਕਰੀਬ ਡੇਢ ਦੋ ਕਰੋੜ ਦੀ, ਪੂਰਾ ਹਜੇ ਪਤਾ ਨਹੀਂ, ਕਿਉਂਕਿ ਜਿਹੜਾ ਸਕੱਤਰ ਹੈ ਸੁਸਾਇਟੀ ਦਾ ਉਹ ਰਿਕਾਰਡ ਨਹੀਂ ਦਿੰਦਾ। ਕਿਹਨੂੰ ਦਿੰਦਾ ਰਿਕਾਰਡ? ਨਾ ਤਾਂ ਸੁਸਾਇਟੀ ਦੇ ਗਿਆਰਾਂ ਮੈਂਬਰ, ਸੰਤੋਖ ਸਿੰਘ ਪ੍ਰਧਾਨ ਆ, ਆ ਅੱਗੇ ਮੀਤ ਪ੍ਰਧਾਨ ਆ, ਨਹੀਂ ਦਿੰਦਾ। ਪੁਲਿਸ ਵਾਲਾ ਡੀਐਸਪੀ ਕਹਿੰਦਾ ਫਿਲੌਰ ਵਾਲਾ, ਬਈ ਅਸੀਂ ਤਾਂ ਜਾਂਚ ਤਾਂ ਕਰੀਏ ਜੇ ਸਾਨੂੰ ਮਹਿਕਮਾ ਰਿਕਾਰਡ ਦੇਵੇ। ਪੁਲਿਸ ਨੂੰ ਸਹਿਕਾਰਤਾ ਮਹਿਕਮਾ ਰਿਕਾਰਡ ਨਹੀਂ ਦਿੰਦਾ, ਤੇ ਫਿਰ ਪੁਲਿਸ ਦੀ ਚੱਲਦੀ ਕੀ ਹੋਈ ਭਾਈ ਸਾਹਿਬ? ਦੱਸੋ ਡਿਪਟੀ ਸਾਹਿਬ। ਇਹਦੀ ਇੱਕ ਜਾਂਚ ਸ਼ੁਰੂ ਹੋਈ ਜਦੋਂ ਇਹ ਲੋਕ ਗਏ, ਐਮਐਲਏ ਜਿਹੜੀ ਲੋਕਲ ਸੀ ਉੱਥੇ, ਉਹਦਾ ਨਾਂ ਹੈਗਾ ਜੀ ਇੰਦਰਜੀਤ ਕੌਰ ਮਾਨ, ਆਮ ਆਦਮੀ ਪਾਰਟੀ ਦੀ ਐਮਐਲਏ ਆ, ਉਹਨੇ ਜਾਂਚ ਸ਼ੁਰੂ ਕਰਾਈ। ਫਿਰ ਜਿਹੜੇ ਐਨ ਆਰ ਆਈ ਆ ਪਰਿਵਾਰ, ਪੈਸੇ ਬਾਹਰੋਂ ਆਉਂਦੇ ਆ, ਉਹ ਜਮ੍ਹਾਂ ਕਰਾ ਦਿੰਦੇ ਸੀ ਸੁਸਾਇਟੀ 'ਚ, ਕਿਸੇ ਦਾ ਪੱਚੀ ਲੱਖ, ਕਿਸੇ ਦਾ ਅਠਾਰਾਂ ਲੱਖ, ਇਸ ਤਰ੍ਹਾਂ ਵੀ ਅਸੀਂ ਹੌਲੀ ਹੌਲੀ ਲੋੜ ਪੈਣ ਤੇ ਲਈ ਚੱਲਾਂਗੇ, ਬੈਂਕ ਪਿੰਡੋਂ ਦੂਰ ਆ, ਰੋਜ਼-ਰੋਜ਼ ਬੈਂਕ ਕਿੱਥੇ ਜਾਵਾਂਗੇ। ਉਹ ਐਨ ਆਰ ਆਈਆਂ ਦਾ ਪੈਸਾ ਵੀ ਖੁਰਦ-ਬੁਰਦ ਕਰ ਗਿਆ। ਦੋ ਭੈਣਾਂ ਗਰੀਬ, ਹਰਜਿੰਦਰ ਕੌਰ, ਗੁਰਮੀਤ ਕੌਰ, ਉਹਨਾਂ ਦਾ ਕੁਝ ਰੁਪਈਆ ਨੌ ਲੱਖ ਮਸਾਂ ਇਕੱਠਾ ਕੀਤਾ, ਕੁੜੀਆਂ ਨੇ ਵਿਆਹ ਵੂ ਕਰਾਉਣਾ ਸੀ, ਉਹ ਜਮ੍ਹਾਂ ਸੀ, ਉਹ ਉਡਾ ਗਿਆ। ਫਿਰ ਸਮਝੌਤਾ ਕਰਦਾ ਜਦੋਂ ਪੁਲਿਸ ਕੋਲ ਸ਼ਿਕਾਇਤ ਗਈ, ਚੈੱਕ ਦੇ ਦਿੰਦਾ, ਲੈ ਇੰਨਾ ਕੁ ਚੈੱਕ ਦੇ, ਲੱਖ ਲੱਖ ਰੁਪਈਆ ਕਰਕੇ ਮੋੜ ਦਿੰਦਾ, ਉਹ ਬਾਉਂਸ ਹੋ ਗਈ। ਤੇ ਪੁਲਿਸ ਖੜੀ ਆ, ਫੜਦੀ ਕਿਉਂ ਨਹੀਂ? ਕੋਈ ਅਰੈਸਟ ਨਹੀਂ, ਕੁਛ ਨਹੀਂ, ਰਿਕਾਰਡ ਤੁਹਾਨੂੰ ਪੁਲਿਸ ਵਾਲਿਆਂ ਨੂੰ ਮਿਲਦਾ ਨਹੀਂ, ਤੇ ਫਿਰ ਤੁਸੀਂ ਕਾਹਦੀ ਪੁਲਿਸ ਹੋ ਤੁਸੀਂ? ਆਹ ਕਿਸਾਨ ਰੋ ਰਹੇ ਆ, ਖੜੇ ਆ। ਇਹਨਾਂ ਨੇ ਪੰਜਾਬ ਦਸਤਾਵੇਜ਼ ਨੂੰ ਸੰਪਰਕ ਕੀਤਾ ਮੋਹਾਲੀ ਆ ਕੇ, ਵਿਚਾਰੇ ਟੈਕਸੀ ਕਰਕੇ ਆਏ ਉੱਥੋਂ, ਟੈਕਸੀ ਕਰਕੇ ਆਏ ਆ ਮੈਨੂੰ ਮਿਲਣ ਕਿ ਸਾਡੀ ਆਵਾਜ਼ ਪੰਜਾਬ ਦਸਤਾਵੇਜ਼ ਚੱਕੂਗਾ, ਤੇ ਚੱਕ ਰਹੇ ਆ, ਠੋਕ ਕੇ ਚੱਕਾਂਗੇ। ਆਓ ਹੁਣ ਗੱਲਬਾਤ ਕਰਦੇ ਆ ਸੰਤੋਖ ਸਿੰਘ, ਜਿਹੜੇ ਕਿ ਪ੍ਰਧਾਨ ਨੇ, ਗਿਆਰਾਂ ਮੈਂਬਰੀ ਕਮੇਟੀ ਹੈ ਸੁਸਾਇਟੀ ਦੀ ਐਗਜ਼ੈਕਟਿਵ, ਸੱਤ ਪਿੰਡਾਂ ਦੇ ਇਹਦੇ ਵਿੱਚ ਲੋਕ ਮੈਂਬਰ ਨੇ। ਸਤਿ ਸ਼੍ਰੀ ਅਕਾਲ ਜੀ ਸੰਤੋਖ ਸਿੰਘ ਜੀ, ਕੀ ਕਹਿਣਾ ਚਾਹੁੰਦੇ ਹੋ?
ਸਾਡੇ ਜੀ ਸੁਸਾਇਟੀ ਦੇ ਵਿੱਚ ਘਪਲਾ ਹੋ ਗਿਆ। ਤੋਂ ਪਹਿਲਾਂ ਸਟਾਰਟਿੰਗ ਹੋਈ ਜੀ ਖਾਦ ਤੋਂ, ਪਤਾ ਲੱਗਾ ਸਾਨੂੰ ਵੀ ਜਦੋਂ ਖਾਦ ਦੇ ਪੈਸੇ ਨਹੀਂ ਮੁੜੇ ਮਾਰਕਫੈੱਡ ਵਾਲਿਆਂ ਨੂੰ, ਉਹਨੇ ਮੈਨੂੰ ਫੋਨ ਕੀਤਾ, ਫਿਰ ਏ ਆਰ ਨੂੰ ਫੋਨ ਕੀਤਾ ਅਤੇ ਅਸੀਂ ਸਵੇਰ ਨੂੰ ਮਨਪ੍ਰੀਤ ਨੂੰ ਲੈ ਕੇ ਏ ਆਰ ਸਾਹਿਬ ਦੇ ਕੋਲ ਗਏ। ਉੱਥੋਂ ਟਾਈਮ ਲੈ ਕੇ ਆ ਗਿਆ, ਕਹਿੰਦਾ ਜੀ ਮੈਂ ਮੋੜ ਦੇਣੇ ਆ ਜੀ, ਵੀ ਮੈਂ ਹੀ ਮੇਰੇ ਤੋਂ ਵਰਤ ਹੋ ਗਿਆ, ਮੈਂ ਮੋੜ ਦੇਣੇ ਆ ਜੀ। ਉਦੋਂ ਬਾਅਦ 'ਚ ਮਗਰੋਂ ਫੇਰ ਜੀ ਇਹ ਪ- ਪਿੰਡ ਆ ਕੇ ਥੋੜ੍ਹਾ ਜਿਹਾ ਇਹ ਮੋੜੇ ਥੋ- ਲੋਕਾਂ ਦੇ ਚੈੱਕ ਇਕੱਠੇ ਕਰਕੇ, ਅਤੇ ਉਦੋਂ ਬਾਅਦ ਫੇਰ ਇਹਨੂੰ ਇਹ ਬ- ਬਲਵਿੰਦਰ ਸਿੰਘ ਹੁਣੀ ਉੱਥੇ ਸੀਗੇ ਤੇ ਇਹ ਇਹ ਕਹਿੰਦਾ ਜੀ ਮੇਰੇ ਤੋਂ ਨਹੀਂ ਹੋਣੇ, ਮੈਂ ਹੁਣ ਮੁੜਨ ਮੁੜਨੇ ਹੈਗੇ ਹੁਣ।
ਮੁੜਨਾ ਨਹੀਂ।
ਹਾਂਜੀ।
ਫਿਰ ਤੁਹਾਨੂੰ ਕੀ ਕਿਹਾ ਜੀ ਉਹਨੇ?
ਸਾਨੂੰ ਇਹ ਕਿਹਾ ਵੀ ਜਿਹੜਾ ਪੈਸੇ ਆ ਜਿੰਨੇ ਹੈਗੇ ਚੌਵੀ ਲੱਖ ਆ, ਮੈਂ ਇਹਦਾ ਅ, ਘਰ ਵਰਤ ਲਿਆ ਤੇ ਮੈਂ ਇਹ ਪੈਸੇ ਸਾਰੇ ਕੋਲੋਂ ਮੋੜੂੰਗਾ। ਉਹਦੇ ਵਿੱਚ ਇਹਨੇ ਮਤਾ ਪਾ ਕੇ ਵੀ ਲਿਖ ਕੇ ਦਿੱਤਾ ਆ ਵੀ ਚੌਵੀ ਲੱਖ ਰੁਪਈਆ ਮੈਂ ਵਰਤ ਲਿਆ। ਮੈਂ।
ਲਓ, ਮਤਾ ਪਾ ਕੇ ਇਹ ਬੰਦਾ ਸਕੱਤਰ ਜਿਹੜਾ ਮੰਨੀ ਜਾਂਦਾ ਵੀ ਚੌਵੀ ਲੱਖ ਰੁਪਈਆ ਮੈਂ ਵਰਤ ਲਿਆ, ਸੰਤਾਲੀ ਲੱਖ ਦੀ ਖਾਦ ਚੱਕੀ ਮਾਰਕਫੈਡ ਤੋਂ, ਤੇ ਮਾਰਕਫੈਡ ਨੂੰ ਜਦੋਂ ਪੈਸੇ ਗਏ ਨਹੀਂ ਤਾਂ ਉਹਨਾਂ ਦੇ ਇੰਸਪੈਕਟਰ ਆ ਗਏ, ਭਾਈ ਪੈਸੇ ਮੋੜੋ। ਤੇ ਉਹਨਾਂ ਨੇ ਦੇਖਿਆ ਬਈ ਇਹ ਤਾਂ ਸਾਰੀ ਹੇਰਾਫੇਰੀ ਆ। ਜਾਂਦੇ ਹੋਏ ਇਹਨਾਂ ਨੂੰ ਦੱਸ ਗਏ ਸੰਤਾਲੀ ਲੱਖ ਰੁਪਈਆ ਨਹੀਂ ਮੋੜਿਆ ਸਾਡਾ, ਇਹ ਖਾ ਗਿਆ ਤੁਹਾਡੇ ਤੁਹਾਡੇ ਤੋਂ ਲੈ ਗਿਆ। ਸਾਨੂੰ ਸੂਤਰਾਂ ਤੋਂ ਜਾਣਕਾਰੀ ਮਿਲੀ ਆ ਕਿ ਜਿਹੜਾ ਸਕੱਤਰ ਹੈ ਇਹ ਕਿਸੇ ਇੱਕ ਬਹੁਤ ਇੰਪੋਰਟੈਂਟ ਬਾਬੇ ਦਾ ਚੇਲਾ। ਉਹ ਬਾਬਾ ਇੱਥੇ ਮੋਹਾਲੀ ਦੇ ਇੱਕ ਨਾਲ ਦੇ ਪਿੰਡ 'ਚ ਉਹਦਾ ਡੇਰਾ, ਉਹਨੇ ਵੀ ਕਿਤੇ ਸ਼ਾਮਲਾਟ ਤੇ ਗਮਾਡਾ ਦੀ ਜ਼ਮੀਨ ਤੇ ਕਬਜ਼ਾ ਕਰਕੇ ਡੇਰਾ ਬਣਾ ਲਿਆ। ਉਹਦੇ ਕੋਲ ਆਉਂਦੇ ਬਹੁਤ ਵੱਡੇ ਵੱਡੇ ਅਫਸਰ ਮੱਥਾ ਟੇਕਣ, ਪੁੱਛਿਆ ਲੈਣ, ਭੂਤ ਕਢਾਉਣ ਆਉਂਦੇ ਆ, ਭੂਤ ਕਢਾਉਣ। ਤੇ ਉਹ ਭੂਤ ਫਿਰ ਇਹੋ ਜਿਹੇ ਕੱਢਦਾ ਕਿ ਇਹਨਾਂ ਨਾਲ ਉਹਨੇ ਮਰਵਾਤੀ ਠੱਗੀ। ਇਹ ਬਾਬੇ ਦੇ ਫੰਕਸ਼ਨ ਤੇ ਯਾਨੀ ਕਿ ਮੇਲਾ ਲਾਉਂਦਾ ਹੈ ਇਹਨਾਂ ਦੇ ਪਿੰਡ, ਬਾਬੇ ਦਾ ਮੇਲਾ ਲਾਉਣਾ ਸੀ, ਉਹ ਤੇ ਚੌਵੀ ਪੱਚੀ ਲੱਖ ਰੁਪਈਆ ਦੱਸਣ ਮੁਤਾਬਕ ਇਹ ਸਕੱਤਰ ਨੇ ਬਾਬੇ ਤੇ ਖਰਚਤਾ। ਤੇ ਫਿਰ ਸੁਸਾਇਟੀ ਦਾ ਪੈਸਾ, ਬਾਬੇ ਨੂੰ ਤਾਂ ਅਸੀਂ ਜਾਣਦੇ ਨਹੀਂ, ਨਾ ਅਸੀਂ ਬਾਬੇ ਦਾ ਨਾਂ ਲੈਂਦੇ ਆ, ਜਿਹੜਾ ਕਿਹੜਾ ਵੀ ਹੈਗਾ। ਤੇ ਉਹ ਬਾਬੇ ਦੇ ਮੇਲੇ ਤੇ ਪੈਸਾ ਖਰਚ ਕੇ ਸੁਸਾਇਟੀ ਵਾਲਿਆਂ ਨੂੰ ਹੁਣ ਕਹਿੰਦਾ ਆਹ ਕਾਗਜ਼ ਵਿਖਾਓ, ਕਾਗਜ਼ ਵਿਖਾਓ। ਕਹਿੰਦਾ ਇਹਨਾਂ ਤੇ ਦੋਸ਼ ਲਾਉਂਦਾ ਕਿ ਤੁਸੀਂ ਮਾਰ ਗਏ ਠੱਗੀ, ਤੁਸੀਂ ਕਰ ਗਏ ਐਮਬੈਜ਼ਲ। ਕਹਿੰਦਾ ਜੀ ਮੈਂ ਵਕੀਲ ਰੱਖੇ ਆ ਚੰਡੀਗੜ੍ਹ, ਕਰੋ ਮੇਰੀ ਸ਼ਿਕਾਇਤ, ਸਾਰੀ ਤੁਹਾਡੇ ਕਿਸਾਨਾਂ ਦੀ ਜਿਹੜੀ ਕਮੇਟੀ ਗਿਆਰਾਂ ਮੈਂਬਰੀ ਤੁਹਾਡੇ ਮਰਵਾਉਂਗਾ ਕਿਹੜੇ ਚੰਡੀਗੜ੍ਹ ਦੇ। ਕਹਿੰਦਾ ਇਹ ਜੁਰਤ ਇਹ ਸਕੱਤਰ ਦੀ, ਤੇ ਇਹਦੇ ਬਾਰੇ ਅਸੀਂ ਹੋਰ ਖੁਲਾਸੇ ਆਉਣ ਵਾਲੇ ਦਿਨਾਂ 'ਚ ਕਰਦੇ ਜਾਵਾਂਗੇ। ਕੁਝ ਹੋਰ ਕਹਿਣਾ ਚਾਹੁੰਦੇ ਹੋ ਜਿਸ ਦਾ ਸੰਤੋਖ ਸਿੰਘ?
ਇੱਕ ਮਤਾ ਹੋਰ ਜੀ ਅਸੀਂ ਪਾਇਆ ਸੀਗਾ ਆਪਣੇ ਸੇਵਾਦਾਰ ਦੇ ਬਦਲੇ ਵੀ ਇਹਨੂੰ ਥੋੜ੍ਹਾ ਚਾਰਜ ਦੇ ਦੇ ਵਿੱਚੋਂ, ਉਹਦੇ ਵਿੱਚ ਇਹਨੇ ਇੰਨਾ ਥੈਂ ਛੱਡ ਲਿਆ, ਉਹਦੇ ਵਿੱਚ ਮਗਰੋਂ ਕਟਿੰਗ ਕਰਕੇ ਤੇ ਹੋਰ ਲਿਖ ਦਿੱਤਾ ਵੀ ਜਿਹੜਾ ਖਾਦ ਦਾ ਪਹਿਲਾਂ ਸਾਨੂੰ ਚੌਵੀ ਲੱਖ ਦਾ ਮਤਾ ਪਾ ਕੇ ਦੇ ਦਿੱਤਾ ਵੀ ਚੌਵੀ ਪੱਚੀ ਦਾ ਵੀ ਇਹ ਪੈਸੇ ਮੈਂ ਮੋੜੂੰਗਾ। ਜਦੋਂ ਇਹ ਉਹ ਦੂਜੇ ਦਿਨ ਇਹਨੇ ਅਸੀਂ ਉਹ ਦੇਖੀ ਕਾਰਵਾਈ ਤਾਂ ਉਹਦੇ ਵਿੱਚ ਉਹ ਜਿਹੜੇ ਦੋ ਮਤੇ ਪਾਏ ਸੀ, ਇੱਕ ਚੌਵੀ ਲੱਖ ਵਾਲਾ ਤੇ ਇੱਕ ਉਹ ਸੇਵਾਦਾਰ ਵਾਲਾ, ਤੇ ਉਹਦੇ ਵਿੱਚੋਂ ਇੰਨਾ ਥੈਂ ਛੱਡ ਕੇ ਦੂਜੇ ਦਿਨ ਲਾਈਨ ਲਿਖ ਲਈ ਤਾਂ ਅਸੀਂ ਉਹ ਫਿਰ ਪੜ੍ਹ ਲਈ ਦੂਜੇ ਦਿਨ, ਫਿਰ ਉਹ ਇਹ ਕੱਟੀ ਆ, ਕਟਾ ਕੇ ਫਿਰ ਉਹਨੂੰ ਸਹੀ ਕਰਾਇਆ। ਇੱਕ ਪਾਸੇ ਖਾਦ ਲਿਖਦਾ ਮੈਂ ਦੇਣਾ, ਦੂਜੇ ਪਾਸੇ ਕਹਿੰਦਾ ਕਮੇਟੀ ਲਿਖੀ, ਉਹ ਤੇ ਲਿਖਦਾ ਕਮੇਟੀ ਜ਼ਿੰਮੇਵਾਰ ਆ।
ਤੁਹਾਡੇ ਕੋਲ ਦੋਏ ਕਾਗਜ਼ ਹੈਗੇ ਆ? ਦੋਏ ਕਾਗਜ਼ ਦੋਏ ਕਾਗਜ਼ ਹੈਗੇ?
ਹੈਗੇ ਜੀ।
Very good, very good. ਤੁਸੀਂ ਦੋਏ ਕਾਗਜ਼ਾਂ ਦੀ ਫੋਰੈਂਸਿਕ ਜਾਂਚ ਕਰਾਵਾਂਗੇ। ਇਹ ਦੋਵਾਂ ਨੂੰ ਪੁਲਿਸ ਨੂੰ ਦੇ ਦਿਓ, ਆਪਣੇ ਕੋਲ ਕਾਪੀ ਰੱਖੋ, ਤੇ ਫਿਰ ਇਹਨੂੰ ਚੰਗੀ ਤਰ੍ਹਾਂ ਜਿਹੜਾ ਇਹ ਸਕੱਤਰ ਜਿਹਦਾ ਦਿਮਾਗ ਵਿਗੜਿਆ ਤੇ ਇਹ ਆਈ ਤਾਂ ਫਿਰ ਕਿਸਾਨਾਂ ਦੀ ਮਦਦ ਦੇ ਨਾਲ ਅਸੀਂ ਤੁਹਾਡੇ ਨਾਲ ਆ। ਅਸੀਂ ਇਹੋ ਜਿਹੇ ਜਿਹੜੇ ਵਿਗੜੇ ਤਿਗੜੇ ਅਧਿਕਾਰੀ ਆ ਉਹਨਾਂ ਦਾ ਫਿਰ ਅਸੀਂ ਇਲਾਜ ਕਰਨ ਜਾਣਦੇ ਹਾਂ। ਕਾਨੂੰਨ ਨੂੰ ਅਸੀਂ ਮਤਲਬ ਕਿ ਪਾਉਂਦੇ ਹਾਂ, ਦਸਤਕ ਦਿੰਦੇ ਹਾਂ ਕਾਨੂੰਨ ਨੂੰ। ਕਾਨੂੰਨ ਫਿਰ ਆ ਕੇ ਖੜਾ ਹੁੰਦਾ ਤੇ ਇਹੋ ਜਿਹੇ ਵਿਗੜੇ ਹੋਏ ਅਧਿਕਾਰੀਆਂ ਦਾ ਦਿਮਾਗ ਕਰਦਾ ਸੈੱਟ। ਤੇ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਤੁਹਾਨੂੰ ਸਾਰੇ ਪਿੰਡ ਵਾਲਿਆਂ ਨੂੰ, ਸੱਤਾਂ ਦੇ ਸੱਤਾਂ ਪਿੰਡਾਂ ਦੇ ਲੋਕਾਂ ਨੂੰ, ਜੇ ਲੋੜ ਪਈ ਮੈਂ ਤੁਹਾਡੇ ਪਿੰਡ ਦਾ ਦੌਰਾ ਵੀ ਕਰੂੰਗਾ।
ਇੱਕ ਸੀ ਬਾਅਦ ਵਿੱਚ ਅਸੀਂ ਦੋ ਤਿੰਨ ਵਾਰੀ ਏ ਆਰ ਮੈਡਮ ਕੋ ਗਏ ਜੀ, ਸਾਰੀ ਕਮੇਟੀ। ਸਾਨੂੰ ਉਹ ਉਹਨੇ ਕਹਿੰਦੀ ਵੀ ਜਾਂਚ ਚੱਲਦੀ ਆ। ਅਸੀਂ ਕਿਹਾ ਤੁਸੀਂ ਡਿਪਟੀ ਸਾਹਿਬ ਨੂੰ ਪੇਪਰ ਕਿਉਂ ਨਹੀਂ ਦਿੰਦੇ? ਉਹ ਸਾਨੂੰ ਸਗਾ ਕਹਿੰਦੇ ਕਹਿੰਦੇ ਜੀ ਇਹ ਕਮੇਟੀ ਨੂੰ ਪੈਣੇ ਸਾਨੂੰ ਕਹਿੰਦੀ ਪੈਸੇ। ਇੱਦਾਂ ਏ ਆਰ ਸਾਹਿਬ ਨੇ ਸਾਨੂੰ ਕਿਹਾ, ਕਹਿੰਦੀ ਕਮੇਟੀ ਨੂੰ ਪੈਣੇ ਸਾਰੇ ਪੈਸੇ।
ਆਹ ਕੋਈ ਨਹੀਂ, ਕਮੇਟੀ ਦੇ ਦੂਗੀ ਜੀ, ਕੋਈ ਨਹੀਂ, ਤੁਸੀਂ ਲੈ ਲਿਓ ਮੈਡਮ, ਕਮੇਟੀ ਵਾਲੇ ਤੋਂ ਲੈ ਲਿਓ, ਤੁਹਾਨੂੰ ਦੇ ਦੂਗੀ ਪੈਸੇ। ਲੈ ਜੇ ਕੋਈ ਹੋਰ ਤੁਹਾਡੇ ਬੰਦੇ ਲੈ ਜਾਣ ਵੈਸੇ ਬਈ ਭਰਨ ਇਹ, ਸ਼ਾਬਾਸ਼। ਇਹ ਚੰਗਾ ਤੁਹਾਡਾ ਗਣਿਤ ਤੁਸੀਂ ਪੜ੍ਹਿਆ, ਇਹ ਜਿਹੜੀ ਯੂਨੀਵਰਸਿਟੀ ਤੁਸੀਂ ਪੜ੍ਹੇ ਹੋ, ਤੁਹਾਡਾ ਟੀਚਰ ਵਧੀਆ ਸੀ ਗਣਿਤ ਸਿਖਾਇਆ ਜਿਹਨੇ ਤੁਹਾਨੂੰ ਇਹ। ਐਨੀਵੇਜ਼, ਆਪਾਂ ਹੁਣ ਜੀ ਇਸ ਖਬਰ ਨੂੰ ਕਰ ਦਈਏ ਸਮਾਪਤ। ਜੇ ਕਿਸੇ ਨੂੰ ਕੁਝ ਹੋਰ ਕਹਿਣਾ ਦੱਸੋ।
ਨਹੀਂ, ਤੇ ਇਹਨੇ ਸਾਬਕਾ ਪ੍ਰਧਾਨ ਕੋ ਮੰਨਿਆ ਵੀ ਆ ਸੈਕਟਰੀ ਵੀ ਮੇਰੇ ਕੋਲ ਸਾਰਾ ਮਹਿਕਮਾ ਪੈਸੇ ਲੈ ਕੇ ਜਾਂਦਾ ਰਿਹਾ।
ਚਲੋ ਉਹ ਤਾਂ ਫਿਰ ਆਪੇ ਦੱਸੂਗਾ ਪੁਲਿਸ ਵਾਲਿਆਂ ਨੂੰ ਵੀ ਕੌਣ ਕੌਣ ਲੈ ਕੇ ਜਾਂਦਾ ਰਿਹਾ, ਕਿੱਥੇ ਕਿੱਥੇ ਪਹੁੰਚਦੇ ਰਹੇ ਪੈਸੇ। ਤੇ ਮਹਿਕਮਾ ਮੁੱਖ ਮੰਤਰੀ ਦਾ ਜੀ, ਇਹ bhagwant mann ਦਾ ਮਹਿਕਮਾ, ਤੇ ਕਿਸਾਨ ਵੀ bhagwant mann ਦਾ ਹੀ ਹੈ ਜ਼ਿਮੀਂਦਾਰ, ਉਹ ਆਪ ਵੀ ਜ਼ਿਮੀਂਦਾਰ ਹੈ, ਛੋਟੇ ਪਰਿਵਾਰ ਤੋਂ ਆਇਆ ਤੇ ਉਹਨੂੰ ਹਮਦਰਦੀ ਹੋਣੀ ਚਾਹੀਦੀ ਕਿਸਾਨਾਂ ਨਾਲ। ਸਤੌਜ ਪਿੰਡ ਵਾਂਗੂ ਹੀ ਇਹਨਾਂ ਦਾ ਪਿੰਡ ਆ, ਇਹਨਾਂ ਦਾ ਪਿੰਡ ਵੀ ਆਈ ਆ। ਤੇ ਫਿਰ ਦੇਖਦੇ ਆ ਹੁਣ ਸਹਿਕਾਰਤਾ ਮਹਿਕਮੇ ਦਾ ਮੰਤਰੀ bhagwant mann, ਜਿਹੜਾ ਕਿ ਮੁੱਖ ਮੰਤਰੀ ਆ, ਇਸ ਠੱਗੀ ਦਾ ਕਿਵੇਂ ਨਿਪਟਾਰਾ ਕਰਦਾ। ਮੈਨੂੰ ਰਜਿੰਦਰ ਸਿੰਘ ਤੱਗੜ ਨੂੰ ਆਗਿਆ ਦਿਓ ਜੀ। ਸਤਿ ਸ਼੍ਰੀ ਅਕਾਲ, ਨਮਸਕਾਰ, ਖੁਦਾ ਹਾਫਿਜ਼।